ਕਿਉਂ ਭਾਈ ਇਹ ਗੱਡਾ ਕਿੜਿਆਂ ਦਾ ਹੈ ਤੁਸੀਂ ਵੀ ਹਰ ਦਵਾਰੋਂ ਆਈ ਹੋ ਲੱਗਦੀ ਹੋ ਆਹੋ ਭਾਈ ਕਿਉਂ ਭਾਈ ਕੋਈ ਕਾਰਾ ਪੀਤ ਗਿਆ ਆਹੋ ਭਾਈ ਤੇਰੇ ਵਾਲੇ ਫੁੱਫੜ ਦੇ ਮਕਾਨ ਲਾ ਕੇ ਆਏ ਆ ਓਏ ਹੋਏ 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 ਇਹ ਤਾਂ ਭਾਈ ਬਹੁਤੀ ਮਾੜਾ ਹੋਇਆ ਚੁੱਪ ਕਰੋ ਭਾਈ ਚੁੱਪ ਕਰੋ ਕੋਈ ਗੱਲ ਨਹੀਂ ਕਿ ਰੱਬ ਚੰਗੇ ਬੰਦਿਆਂ ਨੂੰ ਛੇਤੀ ਮਾਰਦਾ ਪਤਾ ਨਹੀਂ ਕੀ ਗੱਲ ਹੈ ਮਾਰ ਲੱਗਿਆ ਹੱਸਾ ਪਾਸਾ ਵੀ ਨਹੀਂ ਦੇਖਦਾ ਇੱਕ ਆਪਣੀ ਗਲਬਾ ਮਾਸੀ ਫੁੱਫੇ ਕੁੱਟਨੀ ਨਾ ਮਰੇ ਨਾ ਮਗਰੋਂ ਲਹੇ ਸਾਰੇ ਪਿੰਡ ਨੂੰ ਸਿਰ ਤੇ ਚੱਕ ਰੱਖਿਆ ਮੈਂ ਦੱਸਾਂ। ਨੁਤਰੋ ਸਮਾਰੇ ਕੱਬਿਆ। ਆਉਤਾਂ ਦੇ ਮਾਈਕ ਮਾਰਾ। ਮੂੰਹ ਨਾ ਮਥਾ ਚੱਕੀ ਦਾ ਹੱਥਾ। ਮਾਰ ਕੇ ਛੋਟੀ ਤੇਰਾ ਵੀ ਜੰਨਾ ਪੁੱਤ। ਓਹੋ! ਉਹ ਮਾਸੀ ਮੈਨੂੰ ਕੀ ਪਤਾ ਸੀ ਤੂੰ ਇੱਥੇ ਧਰਨਾ ਮਾਰੀ ਬੈਠੀ ਐ। ਮੈਂ ਤਾਂ ਮਾੜੀ ਚੂਲੀ ਕਰ ਬੈਠਾ। ਨਹੀਂ ਮੈਂ ਤਾਂ ਇਹ ਕੁੱਤਾ ਕਾ ਮੂੰਹ ਹੀ ਨਹੀਂ ਕਰਦਾ ਮੈਂ ਦੱਸਾਂ। ਉਹ ਤੇਰੇ ਜੰਦਿਆਂ ਦੀ। ਆਉਤਾਂ ਦਾ। ਚੱਲ ਵੇ ਵੀਰੋ। ਚੰਗਾ ਭਲਾ ਗੱਡੇ ਤੇ ਬਹਿ ਗਏ ਸੀ। ਕਿੱਥੋਂ ਗਲਾਬੋ ਮਾਸੀ ਨਾਲ ਪੰਗਾ ਲੈ ਬੈਠਾ।